ਇਹ ਰਾਜ ਸਭਾ ਦੀ ਗੱਲ ਕਰ ਰਿਹਾ ਮੈਂ। ਬਾਕੀ ਆਪਾਂ ਸ਼ਾਹ ਕਾਲਾ ਪਾਣੀ ਭਾਫਾਂ ਛੱਡਦਾ ਗੈਸਸ ਵਾਲਾ ਹਰ ਰੋਜ਼ ਵੇਨੇ ਉਹ ਦੰਦਨ ਆਉਂਦੀ ਹੋਈ ਮੌਤ ਲੁਧਿਆਣੇ ਚੋਂ ਨਿਕਲਦੀ ਹੈ ਤੇ ਸਤਲੁਜ ਚ ਜਾ ਕੇ ਵਲੀਪੁਰ ਚ ਸਮਾ ਜਾਂਦੀ ਹੈ। ਜਾ ਰਿਹਾ ਬੋਰ ਕਰ ਕਰਕੇ, ਰਿਵਰਸ ਬੋਰਿੰਗ ਕਰਕੇ। ਆ ਜੀਰੇ ਵਾਲੀ ਫੈਕਟਰੀ ਕੱਲੀ ਥੋੜੀ ਹੈ, ਕਿੰਨੀ ਥਾਵਾਂ ਤੇ ਧਰਨਾ ਲੱਗਿਆ ਹੋਇਆ। ਕੀ ਇਹ ਕੰਮ ਪੰਜਾਬ ਪੋਲਿਊਸ਼ਨ ਬੋਰਡ ਦਾ ਨਹੀਂਗਾ? ਇਹ ਪੰਜਾਬ ਗਵਰਨਮੈਂਟ ਦਾ ਕੰਮ ਨਹੀਂ ਕਿ ਨੋਰਮਸ ਫਾਲੋ ਹੋਣ? ਵਰਲਡ ਦੇ ਨੋਰਮਸ, ਦੇਸ਼ ਦੇ ਨੋਰਮ, ਸਟੇਟ ਦੇ ਨੋਰਮ, ਐਨਵਾਇਰਮੈਂਟ ਦੇ ਨੋਰਮ ਸਾਰੇ ਜੰਪ ਹੋ ਰਹੇ ਨੇ। ਅੱਗੇ ਤੋਂ ਇਹ ਕਾਨੂੰਨ ਰੱਦ ਕਰੋ। ਇਹ ਕੀ ਮਤਲਬ ਸਰਕਾਰੀ ਜ਼ਮੀਨ ਦੱਬ ਲਓ ਆ ਕੇ? ਤੁਸੀਂ ਉਹਨਾਂ ਨੂੰ ਅਗਰ ਕੁਝ ਬਣਾ ਕੇ ਦੇਣਾ, ਘਰ ਬਣਾ ਕੇ ਦੇਣਾ, ਉਹ ਇੱਕ ਅੱਡ। ਸਿਰਫ 40 ਕੁ ਲੱਖ ਬੰਦਾ ਤਾਂ ਆਇਆ ਬਾਹਰੋਂ, 40 ਲੱਖ ਉਹ ਕਹਿ ਰਹੇ, ਜਦ ਕਿ 50 ਲੱਖ ਹੈ। ਤੇ ਸਾਡੀ ਟੋਟਲ ਵਸੋਂ ਕਿੰਨੀ ਹੈ? 3 ਕਰੋੜ ਹਜੇ ਸਿਰਫ ਹੀ ਹੈ।
ਦੋਸਤੋ, ਆਪਾਂ ਨਾ ਪੰਜਾਬ ਨੇ ਕਈ ਦਹਾਕਿਆਂ ਤੋਂ ਕਈ ਲੜਾਈਆਂ ਲੜੀਆਂ ਤੇ ਕੁਝ ਲੜਾਈਆਂ ਅਸੀਂ ਜਿੱਤੀਆਂ ਵੀ, ਪਰ ਹਾਲ ਅੱਜ ਦੇ ਇਹ ਨੇ, ਨਾ ਤਾਂ ਸਾਡੇ ਪੰਜਾਬ 'ਚ ਲੜਾਈਆਂ ਖਤਮ ਹੋਈਆਂ ਨੇ ਤੇ ਨਾ ਹੀ ਯੋਧੇ ਖਤਮ ਹੋਏ ਨੇ। ਸਾਡਾ ਅੱਜ ਵੀ ਸਾਡੀ ਲੜਾਈ ਕੀ ਚੱਲਦੀ ਹੈ? ਪਾਣੀਆਂ ਦੀ ਲੜਾਈ ਹੈ ਤੇ ਸਾਡੀਆਂ ਜ਼ਮੀਨਾਂ ਖਤਰੇ 'ਚ ਨੇ। ਭਾਜੀ ਨਾ ਕਾਲੇ ਪਾਣੀ ਦਾ ਦੌਰ ਉਦੋਂ ਵੀ ਵੇਖਿਆ ਤੇ ਅੱਜ ਵੀ ਵੇਖਿਆ।
ਬਸ ਆਹੀ ਮਸਲਾ ਹੈ ਕਿ ਉਦੋਂ ਜਿਹੜੇ ਸ਼ਹੀਦ ਆ ਕਹਿ ਲਓ ਆਜ਼ਾਦੀ ਲਈ ਸੀਗੇ, ਸਾਡੇ ਬੰਦੇ ਲੜ ਰਹੇ ਸੀ, ਉਹਨਾਂ ਨੂੰ ਇੱਕ ਸਜ਼ਾ ਦਿੱਤੀ ਜਾਂਦੀ ਸੀ ਗਵਰਨਮੈਂਟ ਵੱਲੋਂ, ਕਾਲੇ ਪਾਣੀ ਦੀ ਸਜ਼ਾ। ਅੱਜ ਮੈਨੂੰ ਸਮਝ ਨਹੀਂ ਆਉਂਦੀ ਕਿ ਆ ਪੰਜਾਬ ਵਾਲਿਆਂ ਨੇ ਕੀ ਗੁਨਾਹ ਕੀਤਾ ਕਿ ਇਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਹੋਈ ਹੈ, ਕਿਉਂਕਿ ਰਾਜ ਸਭਾ 'ਚ ਰਿਪੋਰਟ ਪੇਸ਼ ਹੋ ਚੁੱਕੀ ਕਿ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦਾ ਪਾਣੀ ਨਾ ਪੀਣ ਯੋਗ ਹੈ, ਨਾ ਨਹਾਉਣ ਯੋਗ ਹੈ। ਇਹ ਰਾਜ ਸਭਾ ਦੀ ਗੱਲ ਕਰ ਰਿਹਾ ਮੈਂ। ਬਾਕੀ ਆਪਾਂ ਸ਼ਾਹ ਕਾਲਾ ਪਾਣੀ ਭਾਫਾਂ ਛੱਡਦਾ ਗੈਸਸ ਵਾਲਾ ਹਰ ਰੋਜ਼ ਵੇਨੇ ਉਹ ਦੰਦਨ ਆਉਂਦੀ ਹੋਈ ਮੌਤ ਲੁਧਿਆਣੇ ਚੋਂ ਨਿਕਲਦੀ ਹੈ ਤੇ ਸਤਲੁਜ ਚ ਜਾ ਕੇ ਵਲੀਪੁਰ ਚ ਸਮਾ ਜਾਂਦੀ ਹੈ। ਉਹ ਤਾਂ ਵੇਖ ਹੀ ਰਹੇ ਹੈ। ਔਰ ਉਸੇ ਪਾਣੀ ਨਾਲ ਅੱਗੇ ਪਹਿਲਾਂ ਤਾਂ ਮੱਛੀ ਹੈ ਨਹੀਂ ਜਿਹੜੀ ਬਾਇਆ ਬਿਆਸ ਵੱਲੋਂ ਆਉਂਦੀ ਹੈ, ਹਰੀਕੇ, ਉਹ ਟੈਸਟ ਹੋਇਆ, ਉਹਦੇ ਕੰਨ 'ਚ ਵੀ ਕੈਂਸਰ ਦੇ ਸੈੱਲ ਆ ਗਏ। ਔਰ ਉਸ ਦੇ ਬਾਵਜੂਦ ਇੰਨੇ ਲੋਕ ਮਰ ਰਹੇ ਨੇ। ਇਹਨਾਂ ਮਾਂ ਦੇ ਪੁੱਤਾਂ ਨੇ ਉਹਦੇ ਜਿਹੜੇ ਆਰਡਰ ਹੋਏ ਨੇ ਉਹਨੂੰ ਵੀ ਮੰਨਣ ਤੋਂ ਇਨਕਾਰੀ ਹੋ ਗਏ ਔਰ ਉਹਨਾਂ ਨੂੰ ਬਹਾਨੇ ਨਾਲ ਚਲਾਈ ਜਾ ਰਹੇ ਨੇ। ਸੋ ਅਸੀਂ ਆਪ ਦਾ ਇੱਕ ਵਹਿਣ ਲੈ ਕੇ ਬਾਕੀ ਗੱਲਾਂ ਸਾਰੀਆਂ ਤੁਸੀਂ ਸੁਣ ਹੀ ਚੁੱਕੇ ਹੋ। ਆਹ ਨਹੀਂ ਮਸਲਾ ਸਮਝ ਚ ਆਇਆ। ਲਕੀਰ ਤੋਂ ਇੱਧਰ ਸਭ ਬੋਲਦੇ ਨੇ, ਜਦੋਂ ਲਕੀਰ ਤੋਂ ਉੱਧਰ ਜਾਂਦੇ ਨੇ ਸਾਰਾ ਕੁਝ ਗੁੰਮ। ਮੈਨੂੰ ਇਹ ਦੱਸੋ, ਅਸੀਂ ਪਹਿਲਾਂ ਤੁਸੀਂ ਇਲਾਜ ਫਲੂ ਦਾ ਕਰੋਗੇ ਜਾਂ ਕੈਂਸਰ ਦਾ ਕਰੋਗੇ? ਇਹਦੇ ਨਾਲ ਤਾਂ ਫਲੂ ਹੀ ਹੋਊਗਾ ਨਾ। ਕੈਂਸਰ ਤਾਂ ਕੈਮੀਕਲ ਨਾਲ ਹੋ ਰਿਹਾ ਹੈ, ਕਾਲਾ ਪੀਲੀਆ ਤਾਂ ਕੈਮੀਕਲ ਨਾਲ ਹੋ ਰਿਹਾ ਹੈ। ਉਹਨਾਂ ਦੇ ਤਾਂ ਆਰਡਰ ਵੀ ਹੋ ਚੁੱਕੇ ਆ, ਉਹਨੂੰ ਬੰਦ ਕਿਉਂ ਨਹੀਂ ਕਰਦੇ? ਉਹਦੇ ਬਾਰੇ ਜਵਾਬ ਤਾਂ ਦੇ ਦਿਓ। ਉਹਨਾਂ ਦੇ ਇੱਕ ਪਾਸੇ ਡਾਈਂਗ ਐਸੋਸੀਏਸ਼ਨ ਦਾ ਪ੍ਰਧਾਨ ਬੈਠਾ ਹੁੰਦਾ, ਇੱਕ ਪਾਸੇ ਪੰਜਾਬ ਪੋਲਿਊਸ਼ਨ ਬੋਰਡ ਦਾ ਪ੍ਰਧਾਨ। ਇੱਕ ਬੰਦਾ ਜਾਨ ਲੈ ਰਿਹਾ ਲੋਕਾਂ ਦੀ ਔਰ ਇੱਕ ਬੰਦਾ ਮਹਾ ਕਰਪਟ ਲੋਕ ਨੇ, ਜਿਹੜਾ ਬੋਰਡ ਹੈ ਪੰਜਾਬ ਪੋਲਿਊਸ਼ਨ ਬੋਰਡ, ਉਹਦੇ ਰਿਪਰੈਜ਼ੈਂਟੇਟਿਵ ਬੈਠੇ ਨੇ, ਕਿਉਂਕਿ ਇਹ ਗੱਲਾਂ ਇਹ ਖੁਦ ਕਹਿ ਰਹੇ ਨੇ ਕਿ ਉਹ ਕਰਪਟ ਹੈ।
ਹੁਣ ਮਸਲਾ ਇਹ ਆ ਰਿਹਾ ਹੈ ਕਿ ਤੁਸੀਂ ਉੱਥੇ ਜਾ ਕੇ ਕਰ ਕੀ ਰਹੇ ਹੋ? ਤੁਸੀਂ ਕੋਈ ਉੱਥੇ ਡੇਅਰੀਆਂ ਡੂਰੀਆਂ ਦਾ ਮਸਲਾ ਨਹੀਂਗਾ, ਉਹ ਤਾਂ ਅਸੀਂ ਵੀ ਕਹਿ ਰਹੇ ਹਾਂ ਕਿ ਇੱਕ ਮਸਲਾ ਹੈਗਾ, ਇਹਨਾਂ ਦਾ ਹੱਲ ਹੋਣਾ ਚਾਹੀਦਾ, ਪਰ ਪਹਿਲਾਂ ਸਭ ਤੋਂ ਖਤਰਨਾਕ ਚੀਜ਼ ਦਾ ਹੱਲ ਹੋਣਾ ਚਾਹੀਦਾ। ਇਹ ਸਿਰਫ ਔਰ ਸਿਰਫ ਉੱਥੇ ਜਾ ਕੇ ਡਾਈਵਰਟ ਕਰ ਰਹੇ ਨੇ ਗੱਲ ਨੂੰ। ਅਸੀਂ ਕਦੋਂ ਕਿਹਾ ਕਿ 650 ਕਰੋੜ ਦੀ ਕਰਪਸ਼ਨ ਦੀ ਗੱਲ ਨਾ ਕਰੋ, ਜਿਹੜੀ ਇਹਨਾਂ ਨੇ ਨਹੀਂ ਕਹੀ, ਪਹਿਲਾਂ ਤੋਂ ਕਹਿ ਰਹੇ ਆ। ਅਸੀਂ ਕਦੋਂ ਕਿਹਾ ਡੇਅਰੀਆਂ ਦਾ ਸੀਵਰੇਜ ਦਾ ਪਾਣੀ ਦਾ ਹੱਲ ਨਹੀਂ ਹੋਣਾ ਚਾਹੀਦਾ, ਇਹ ਤਾਂ ਸਾਰੇ ਪੰਜਾਬ 'ਚ ਹੱਲ ਹੋਣਾ ਚਾਹੀਦਾ। ਪਰ ਮੈਨੂੰ ਇਹ ਦੱਸੋ, ਜਿਨ੍ਹਾਂ ਦਾ ਆਰਡਰ ਹੋ ਚੁੱਕਿਆ, ਜਿਹਦੇ 'ਚ ਕੈਮੀਕਲ ਹੈ, ਯੂਰੇਨੀਅਮ ਹੈ, ਹੈਵੀ ਧਾਤਾਂ ਨੇ, ਔਰ ਉਹ ਇੰਡਸਟਰੀ ਹੈ ਜਿਹਨੂੰ ਦੁਨੀਆ ਬੰਦ ਕਰ ਚੁੱਕੀ ਹੈ, ਉਹ ਕਿਉਂ ਚਲਾ ਰਹੇ ਹੋ? ਉਹਦੇ ਐਨਵਾਇਰਮੈਂਟ ਮਿਨਿਸਟਰੀ ਵੱਲੋਂ ਜੋ ਪਰਮਿਸ਼ਨ ਮਿਲੀ ਸੀ ਤੁਹਾਨੂੰ, ਉਹ 'ਚ ਵੀ ਕਿਹਾ ਗਿਆ ਸੀ ਕਿ ਟਰੀਟਡ ਪਾਣੀ ਵੀ ਦਰਿਆ 'ਚ ਨਹੀਂ ਪੈਣਾ ਚਾਹੀਦਾ। ਉਹ ਜਿਹਦੇ 'ਚ ਐਨਜੀਟੀ ਵੀ ਕਹਿ ਚੁੱਕੀ, ਨੈਸ਼ਨਲ ਪੋਲਿਊਸ਼ਨ ਬੋਰਡ ਵੀ ਕਹਿ ਚੁੱਕਿਆ, ਉਹਨੂੰ ਬੰਦ ਕਿਉਂ ਨਹੀਂ ਕਰ ਰਹੇ? ਉਹਦੇ ਲਈ ਬਹਾਨੇ ਕਿਉਂ ਲੱਭ ਰਹੇ ਹੋ? ਉਹਦੀ ਗੱਲ ਕਿਉਂ ਨਹੀਂ ਕਰ ਰਹੇ? ਉਹਦੀ ਗੱਲ ਦੱਸੋ ਨਾ, ਕਿਉਂ ਹੈ ਉਹ ਚਾਲੂ, ਕਿਉਂ ਹੈ? ਇਹ ਤਾਂ ਜਵਾਬ ਦੇ ਦਿਓ। ਤੁਸੀਂ ਵੀ ਜਦੋਂ ਜਾਵੋ ਤਾਂ ਪੁੱਛਿਓ ਜੇ ਇਹਨਾਂ ਤੋਂ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਇਹ ਠੀਕ ਹੈ, ਉਹਦੇ ਬਾਰੇ ਦੱਸੋ, ਫਿਰ ਇਹਦੇ ਬਾਰੇ ਵੀ ਦੱਸ ਦਿਆਂਗੇ ਇਹਦੀ ਕਿੰਨੀ ਕੈਪੈਸਿਟੀ ਹੈ, ਕੀ ਕਰ ਰਹੇ ਆ ਉੱਥੇ। ਸਭ ਬਕਵਾਸ, ਸਭ ਜਿਵੇਂ ਪਹਿਲਾਂ ਸੀਗੇ ਕੁਝ ਐਮਐਲਏ, ਉਹ ਕੁਝ ਹੋਰ ਚੀਜ਼ਾਂ ਕਰ ਰਹੇ ਸੀਗੇ। ਹੁਣ ਮੈਂ ਵਿਚਾਰਾ ਉਹ ਕੱਲ੍ਹ ਹੀ ਘਟਨਾ ਹੋ ਕੇ ਹਟੀ, ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਅਫਸੋਸ ਹੈ ਕਿ ਉਹ ਸਾਰੇ ਐਮਐਲਏ ਉੱਥੋਂ ਦੇ ਡਾਈਵਰਟ ਕਰਨਾ ਚਾਹੁੰਦੇ ਸੀ ਗੱਲ ਨੂੰ, ਉਹਨਾਂ ਨੂੰ ਬਚਾਉਣਾ ਚਾਹੁੰਦੇ ਸੀ ਡਾਈਂਗ ਵਾਲਿਆਂ ਨੂੰ। ਉਹੀ ਕੰਮ ਇਹ ਕਰ ਰਹੇ ਨੇ ਆ ਕੇ, ਕਿਉਂਕਿ ਸਰਕਾਰ ਦੀ ਇਹ ਅਟੈਂਸ਼ਨ ਹੈ।
ਕੀ ਨੀਤੀ ਕੀ ਆ ਕਿ ਸਾਨੂੰ ਪੰਜਾਬ ਨੂੰ ਬਿਮਾਰੀਆਂ ਤਹਿਤ ਮਾਰਨਾ ਜਾਂ ਸਾਨੂੰ ਉਲਝਾ ਕੇ ਰੱਖਣਾ ਕਿ ਸਾਡੇ ਮੁੱਦੇ ਇਹੀ ਨੇ, ਇਹ ਤੋਂ ਬਾਅਦ 'ਚ ਅਸੀਂ ਆਵਾਜ਼ ਨਾ ਉਠਾ ਸਕੀਏ?
ਇਹ ਸ਼ੇਰਾ ਜਦੋਂ ਬੋਲਦੇ ਸੀ ਨਾ, ਉਦੋਂ ਇਹਨਾਂ ਨੂੰ ਵੋਟ ਚਾਹੀਦੀ ਸੀ। ਹੁਣ ਇਹਨਾਂ ਨੂੰ ਬਣ ਗਏ ਨੇ, ਹੁਣ ਇਹਨਾਂ ਨੂੰ ਨੋਟ ਚਾਹੀਦੇ ਨੇ, ਇਸ ਲਈ ਚੁੱਪ ਬੈਠੇ ਨੇ। ਮੈਨੂੰ ਦੱਸੋ, ਜਿਹੜੇ ਸੈਂਟਰ ਲਾਉਣੇ, ਜਦ ਕਿ ਜਿਹੜਾ ਡਾਈਂਗ ਵਾਲਿਆਂ ਦਾ ਕੈਮੀਕਲ ਆ, ਉਹ ਤਾਂ ਕੋਈ ਸੀਟੀਪੀ ਕੋਈ ਕਲੀਨ ਨਹੀਂ ਕਰ ਸਕਦਾ, ਇਹ ਦੁਨੀਆ ਮੰਨ ਗਈ। ਇਸ ਲਈ ਈਵਨ ਤਾਮਿਲਨਾਡੂ ਮੰਨ ਗਿਆ, ਉਹਨਾਂ ਨੇ ਆਪਦੇ ਉੱਥੇ 2012 ਚ ਡਰਾਈ ਵਾਲੀ ਡਾਈਂਗ ਲੈ ਆਂਦੀ। ਸਾਡੇ ਵੀ ਡਰਾਈ ਡਾਈਂਗ ਹੋ ਸਕਦੀ ਹੈ, ਬਟ ਇਹ ਮੰਨਣ ਲਈ ਤਿਆਰ ਨਹੀਂ। ਕੋਈ ਮਸ਼ੀਨਰੀ ਬਦਲਣੀ ਪਊਗੀ, ਸੈਂਟਰ ਲਾਉਣੇ ਪੈਣਗੇ। ਉਹ ਆਂਹਦੇ ਇੰਨਾ ਪੈਸਾ ਕਿਉਂ ਲਾਈਏ, 5-5 ਲੱਖ ਸਾਰੇ ਜਣੇ ਇਕੱਠਾ ਕਰੋ, ਦੇ ਦਿਓ ਗਵਰਨਮੈਂਟ ਨੂੰ, ਗੱਲ ਖਤਮ ਹੋਈ। ਉਹੀ ਕੰਮ ਹੋ ਰਿਹਾ, ਆਹੀ ਕੰਮ ਹੋ ਰਿਹਾ। ਵਰਨਾ ਉਹ ਇੱਕ ਚੇਅਰ ਤੇ ਇੱਧਰ ਬੈਠਾ ਹੋਵੇ, ਇੱਕ ਇੱਧਰ ਬੈਠਾ ਹੋਵੇ, ਜੋ ਮੇਨ ਗੰਦ ਪਾ ਰਹੇ ਨੇ ਉਹਨਾਂ ਨੂੰ ਪਨਿਸ਼ ਕਰੋ। ਮੈਨੂੰ ਆ ਭੋਲਾ ਗਰੇਵਾਲ ਜੀ ਨੇ ਕਿਹਾ, ਇਹਨਾਂ ਦੇ ਕੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ, ਉਹਦੇ ਜੀ ਕੀ ਕਰੀਏ, ਪੋਲਿਊਸ਼ਨ ਬੋਰਡ ਤਾਂ ਕਰਪਟ ਹੈ। ਔਰ ਛੱਡੋ ਕਹਿਣ ਦੀ ਗੱਲ ਵੀ, ਕੀ ਨਜ਼ਰ ਨਹੀਂ ਆ ਰਿਹਾ ਕਿ ਉਹ ਸਾਰੀਆਂ ਫੈਕਟਰੀਆਂ ਚੈੱਕ ਕਰ ਰਹੇ ਨੇ ਜਿਨ੍ਹਾਂ ਦਾ ਪਾਣੀ ਥੱਲੇ ਪਾਇਆ ਜਾ ਰਿਹਾ, ਬੋਰ ਕਰ ਕਰਕੇ, ਰਿਵਰਸ ਬੋਰਿੰਗ ਕਰਕੇ? ਆ ਜੀਰੇ ਵਾਲੀ ਫੈਕਟਰੀ ਕੱਲੀ ਥੋੜੀ ਹੈ, ਕਿੰਨੀ ਥਾਵਾਂ ਤੇ ਧਰਨਾ ਲੱਗਿਆ ਹੋਇਆ। ਕੀ ਇਹ ਕੰਮ ਪੰਜਾਬ ਪੋਲਿਊਸ਼ਨ ਬੋਰਡ ਦਾ ਨਹੀਂਗਾ? ਇਹ ਪੰਜਾਬ ਗਵਰਨਮੈਂਟ ਦਾ ਕੰਮ ਨਹੀਂ ਕਿ ਨੋਰਮਸ ਫਾਲੋ ਹੋਣ? ਵਰਲਡ ਦੇ ਨੋਰਮਸ, ਦੇਸ਼ ਦੇ ਨੋਰਮ, ਸਟੇਟ ਦੇ ਨੋਰਮ, ਐਨਵਾਇਰਮੈਂਟ ਦੇ ਨੋਰਮ ਸਾਰੇ ਜੰਪ ਹੋ ਰਹੇ ਨੇ, ਫਿਰ ਵੀ ਸ਼ਰੇਆਮ ਸੀਨਾ ਜ਼ੋਰੀ। ਉਲਟਾ ਉਦਣ ਸਾਨੂੰ ਰੋਕਣ ਲੱਗੇ, ਨਾਕਾਬੰਦੀ ਕਰ ਲਈ ਸਾਰੇ ਪੰਜਾਬ ਦੀ, ਤੇ ਉਹਨਾਂ ਦੇ ਉੱਥੇ ਸੈਲੀਬ੍ਰੇਸ਼ਨਾਂ ਹੋ ਰਹੀਆਂ, ਔਰ ਉਹਨਾਂ ਨੂੰ ਆਂਹਦੇ ਤੁਸੀਂ ਪਾਓ ਭੰਗੜੇ। ਉਹਨਾਂ ਵਿਚਾਰਿਆਂ ਨੂੰ ਪਤਾ ਵੀ ਨਹੀਂ ਜਿਨ੍ਹਾਂ ਨੂੰ ਇਕੱਠੇ ਕੀਤਾ, ਤੇ ਜਿਹੜੇ ਇਕੱਠੇ ਕਰਵਾ ਰਹੇ ਸੀ ਉਹਨਾਂ ਨੂੰ ਆਂਹਦੇ ਮਾਰੋ ਲੋਕਾਂ ਨੂੰ, ਸਿਰਫ ਸਾਨੂੰ ਪੈਸੇ ਦੇ ਦਿਓ।
ਦੂਜੀ ਲੜਾਈ, ਇੱਕ ਲੜਾਈ ਨਹੀਂ ਲੜ ਰਹੇ ਅਸੀਂ, ਲੜਾਈ ਅਸੀਂ ਸਾਡੀ ਡੋਮਿਸਾਈਲ ਨਾਲ ਆ ਕਿ ਸਾਡੀ ਜ਼ਮੀਨ ਤੇ ਕੋਈ 4 ਦਿਨ ਰਹਿ ਜੇ, ਸਾਡੇ ਆਪ ਨੂੰ ਵਸਿੰਦਾ ਕਹਿਣ ਲੱਗ ਜਾਂਦਾ ਗਾ। ਮਤਲਬ ਗਵਰਨਮੈਂਟ ਦਾ ਏਜੰਡੇ ਦੇ ਵਿੱਚ ਇਹ ਨਹੀਂ ਹੈਗਾ ਕਿ ਅਸੀਂ ਪੰਜਾਬ ਦੇ ਹੱਕ ਪੰਜਾਬ ਨੂੰ ਦੇ ਦਈਏ। ਕਿਤੇ ਵੀ ਭਾਜੀ ਜਾਂਦੇ ਨਾ ਅਸੀਂ, ਕਿਤੇ ਫੋਰਨ ਜ਼ਮੀਨ ਖਰੀਦਣਾ ਤਾਂ ਉੱਥੇ ਕਲੀਅਰ ਹੁੰਦਾ ਇਹ ਲੈਂਡ ਜ਼ਮੀਨ ਦੇ ਲਈ ਆ, ਇਹ ਖੇਤੀਬਾੜੀ ਦੇ ਲਈ ਆ। ਸਾਡੇ ਇੱਥੇ ਕੋਈ ਨੀਤੀ ਹੈ ਨਹੀਂ ਵੀ ਖੇਤੀਬਾੜੀ ਕਿਹੜੀ ਲੈਂਡ ਆ ਤੇ ਅਸੀਂ ਫੈਕਟਰੀਆਂ ਅਸੀਂ ਕਿੱਥੇ ਲਾਉਣੀਆਂ।
ਬਹੁਤ ਸਹੀ ਗੱਲ ਕਹੀ ਤੁਸੀਂ। ਸਾਡੀ ਇੱਥੇ ਨਲਾਇਕ ਸਰਕਾਰਾਂ ਰਹੀਆਂ ਨੇ, ਨਲਾਇਕ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂਗਾ। ਮੈਂ ਤੁਹਾਨੂੰ 70 ਗੱਲਾਂ ਇਹਨਾਂ ਦੀਆਂ ਗਿਣਾ। ਹੁਣ ਜਿਵੇਂ ਤੂੰ ਪਿਛਲੀ ਸਰਕਾਰ ਦੀ ਗੱਲ ਲੈ ਲਓ, 2020 ਚ ਉਹਨਾਂ ਨੇ ਇੱਕ ਕਾਨੂੰਨ ਬਣਾਤਾ ਆ, ਜਿਹੜੇ ਝੁੰਪੜੀਆਂ ਵਾਲੇ ਨੇ, ਇਹ ਜਿੱਥੇ ਵੀ ਜੰਗਦੇ ਨੇ, ਇਹਨਾਂ ਦੀ ਜਗ੍ਹਾ ਮੰਨ ਲਈ ਜਾਊਗੀ ਉਹ, ਔਰ ਜੇ ਉਹਨਾਂ ਨੂੰ ਉਠਾਉਣਾ ਤਾਂ ਉਹਨਾਂ ਦੀ ਜਗ੍ਹਾ ਇੱਕ ਹੋਰ ਸਰਕਾਰੀ ਜ਼ਮੀਨ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਊਗੀ। ਮਤਲਬ ਤੁਸੀਂ ਉਹਨਾਂ ਨੂੰ ਐਕਸਾਈਟ ਕਰ ਰਹੇ ਹੋ ਕਿ ਕਬਜ਼ਾ ਕਰ ਲਓ ਸਰਕਾਰੀ ਜ਼ਮੀਨ ਤੇ। ਅਸੀਂ ਕੀ ਕਹਿ ਰਹੇ ਹਾਂ ਕਿ ਪਹਿਲਾਂ ਤਾਂ ਜਿਨ੍ਹਾਂ ਨੂੰ ਫਾਇਦਾ ਹੋ ਚੁੱਕਿਆ ਉਹ ਡੋਮਿਸਾਈਲ ਹੋਣੇ ਚਾਹੀਦੇ ਨੇ, ਨਹੀਂ ਤਾਂ ਹਟਾਓ ਉਹਨਾਂ ਨੂੰ ਔਰ ਅੱਗੇ ਤੋਂ ਇਹ ਕਾਨੂੰਨ ਰੱਦ ਕਰੋ। ਇਹ ਕੀ ਮਤਲਬ ਸਰਕਾਰੀ ਜ਼ਮੀਨ ਦੱਬ ਲਓ ਆ ਕੇ? ਤੁਸੀਂ ਉਹਨਾਂ ਨੂੰ ਅਗਰ ਕੁਝ ਬਣਾ ਕੇ ਦੇਣਾ, ਘਰ ਬਣਾ ਕੇ ਦੇਣਾ, ਉਹ ਇੱਕ ਅੱਡ ਪਾਲਿਸੀ ਲੈ ਕੇ ਆਓ, ਬਣਾ ਦਿਓ, ਐਕਟ ਬਣਾਓ ਉਹਦਾ। ਇਹ ਕੀ ਮਤਲਬ ਹੈ ਕਿ ਸਰਕਾਰੀ ਜ਼ਮੀਨ ਜਿਹੜਾ ਮਰਜ਼ੀ ਦੱਬ ਲਏ ਆ ਕੇ? ਫਿਰ ਅਸੀਂ ਵੀ ਦੱਬ ਲੈਂਦੇ ਆ, ਤੁਸੀਂ ਵੀ ਦੱਬ ਲਓ। ਫਿਰ ਕਹਿਣਗੇ ਜੀ ਗਰੀਬ ਕੌਣ ਹੈ? ਕਿ ਗਰੀਬ ਨੂੰ ਆਇਡੈਂਟੀਫਾਈਡ ਕੀਤਾ ਤੁਸੀਂ? ਅਸੀਂ ਆਹੀ ਕੋਸ਼ਿਸ਼ ਕਰ ਰਹੇ ਹਾਂ। ਔਰ ਸੈਕੰਡ ਯਾਰ, ਸਭ ਤੋਂ ਅਹਿਮ, ਅਸੀਂ ਡੋਮਿਸਾਈਲ ਦਾ ਉਹ ਕਾਨੂੰਨ ਲੈ ਕੇ ਆ ਰਹੇ ਹਾਂ ਜੋ ਬਾਕੀ ਸਟੇਟਾਂ 'ਚ ਆਲਰੇਡੀ ਐਗਜ਼ਿਸਟ ਕਰ ਰਿਹਾ ਔਰ ਕਨਸਟੀਟਿਊਸ਼ਨਲ ਫਰੇਮਵਰਕ ਦੇ ਵਿੱਚ ਹੈ। ਰਾਜਸਥਾਨ 'ਚ 60 ਦੇ ਦਹਾਕੇ 'ਚ ਬਣਿਆ ਹੋਇਆ ਔਰ ਉਹਨਾਂ ਦਾ ਇੰਨਾ ਕੁ ਸਖਤ ਆ, ਅਸੀਂ ਪ੍ਰਪੋਜ਼ ਵੀ ਓਨਾ ਸਖਤ ਨਹੀਂ ਕੀਤਾਗਾ। ਉਹ ਤਾਂ ਆਂਹਦੇ ਆ ਜੇ ਐਗਰੀਕਲਚਰ ਲੈਂਡ ਤੁਸੀਂ ਖਰੀਦਣੀ ਆ, ਤੁਹਾਡੇ ਦਾਦੇ ਦੀ ਵਿਖਾਓ ਵੋਟਰ ਲਿਸਟ। ਅਸੀਂ ਸਿਰਫ ਇੰਨਾ ਕਹਿ ਰਹੇ ਹਾਂ ਕਿ ਇੱਥੋਂ ਦਾ ਡੋਮਿਸਾਈਲ ਹੋਵੇ ਔਰ ਐਗਰੀਕਲਚਰ ਲੈਂਡ ਸਿਰਫ ਉਹ ਲੈ ਪਾਊਗਾ ਜੋ ਐਗਰੀਕਲਚਰਲਿਸਟ ਖੁਦ ਹੋਵੇ, ਤਾਂ ਜੋ ਉਹਦੇ ਨਾਲ ਇਨਸਾਫ ਹੋ ਜਾਏ। ਔਰ ਜਿਹੜੀ ਵੀ ਕੰਪਨੀ ਬਾਏ ਕਰੂਗੀ ਜਾਂ ਲੀਜ਼ ਤੇ ਲਊਗੀ, ਉਹ ਕੰਪਨੀ ਵੀ ਡੋਮਿਸਾਈਲ ਬੰਦੇ ਹੋਣ ਸਾਰੇ ਉਹਦੇ ਮੈਂਬਰ ਜਾਂ ਉਹਦੇ ਬੋਰਡ ਆਫ ਡਾਇਰੈਕਟਰਸ, ਔਰ ਉਹ ਬੰਦੇ ਖੁਦ ਖੇਤੀਬਾੜੀ ਵਾਲੇ ਹੋਣ। ਕੀ ਗਲਤ ਕਹਿ ਰਹੇ ਹੈ? ਐਗਜ਼ਿਸਟ ਕਰ ਰਿਹਾ। ਚਾਹੇ ਕਰਨਾਟਕਾ ਚਲੇ ਜਾਓ, ਰਾਜਸਥਾਨ ਚਲੇ ਜਾਓ, ਹਿਮਾਚਲ ਚ 1972 ਚ ਬਣਿਆ ਹੋਇਆ ਪ੍ਰੋਗਰਾਮ ਹੈ। 1972 ਚ ਉਹਨਾਂ ਦਾ ਟੈਨੈਂਸੀ ਐਂਡ ਲੈਂਡ the act ਹੈ, ਉਹਨਾਂ ਦੇ ਵੀ ਆਹੀ ਹੈ। ਤੇ ਅਸੀਂ ਪ੍ਰਪੋਜ਼ ਕਰਤਾ, ਕੀ ਗਲਤ ਕਰਤਾ? ਹਾਂ, ਇਹਨਾਂ ਨਲਾਇਕਾਂ ਨੂੰ ਪਹਿਲਾਂ ਕਰਨਾ ਚਾਹੀਦਾ ਹੀ, ਨਹੀਂ ਕੀਤਾ। ਹੁਣ ਸਾਡੇ ਜਿਹੜੇ ਆਲੋਚਕ ਨੇ ਉਹ ਪਤਾ ਕੀ ਕਹਿ ਰਹੇ ਆ ਕਿ ਜੀ ਸਿਰਫ 40 ਲੱਖ ਬੰਦਾ ਤਾਂ ਆਇਆ ਬਾਹਰੋਂ। 40 ਲੱਖ ਉਹ ਕਹਿ ਰਹੇ ਆ, ਜਦ ਕਿ 50 ਲੱਖ ਹੈ। ਤੇ ਸਾਡੀ ਟੋਟਲ ਵਸੋਂ ਕਿੰਨੀ ਹੈ? 3 ਕਰੋੜ। ਹਜੇ ਸਿਰਫ ਹੀ ਹੈ। ਸਾਰੀ ਦੁਨੀਆ 'ਚ ਪੰਜਾਬੀ ਜਮ੍ਹਾਂ ਕਰ ਲਓ, ਟੋਟਲ 'ਚ ਇੰਨੇ ਨਹੀਂ ਬਣਦੇ। ਔਰ ਉਹ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਗਿਣ ਲਓ, ਕਿੰਨਾ ਵੱਡਾ ਰਕਬਾ, ਕਿੰਨੀ ਪਾਪੂਲੇਸ਼ਨ ਹੈ।
ਔਰ ਇਹ ਵੀ ਸਵਾਲ ਉਠਾਇਆ ਜਾਂਦਾ ਵੀ ਤੁਸੀਂ ਵੀ ਤਾਂ ਜਾਂਦੇ ਹੋ, ਕਹਿੰਦੇ ਤੁਸੀਂ ਕੈਨੇਡਾ ਅਮਰੀਕਾ 'ਚ ਜਾ ਕੇ ਤੁਸੀਂ ਉੱਥੇ ਵਸਨੀਕ ਹੁੰਦੇ ਹੋ।
ਓਏ ਕਿੰਨੇ ਕ ਜਾਣੇ ਐ ਤੇ ਕਿਹੜੀਆਂ ਫਾਰਮੈਲਿਟੀਆਂ ਨਾਲ ਜਾਣੇ ਐ?
ਅਸੀਂ ਟੈਕਸ ਵੀ ਪੇ ਕਰ।
ਜਦੋਂ ਮਰਜ਼ੀ ਚਾਹੁੰਦੇ ਰੋਕ ਦਿੰਦੇ ਆ। ਰੋਕਤਾ ਨਾ ਕੈਨੇਡਾ ਨੇ ਹੁਣ, ਆਂਦੇ ਨਹੀਂ ਚਾਹੀਦੇ, ਜਿਹੜੇ ਬੈਠੇ ਵੀ ਆ ਉਹ ਵੀ ਜਾਓ। ਆਹੀ ਕੀਤਾ ਨਾ, ਆਪਦੀ ਮਰਦ ਆਪਦੀ ਜ਼ਰੂਰਤ ਦੇ ਹਿਸਾਬ ਨਾਲ ਕੀਤਾ, ਪੈਸੇ ਵੀ ਲਏ। ਔਰ ਜਿਹੜੇ ਸਾਡੀ ਕਮਿਊਨਿਟੀ ਉੱਥੇ ਗਈ ਹੈ, ਸਭ ਤੋਂ ਜ਼ਿਆਦਾ ਟੈਕਸ ਪੇ ਕਰਦੀ ਹੈ। ਕੀ ਇਹੀ ਗੱਲ ਤੁਸੀਂ ਪੰਜਾਬ ਤੇ ਇੰਪਲੀਮੈਂਟ ਕਰਕੇ ਵੇਖ ਲਓ, ਹੋ ਰਹੀ ਹੈ? ਚਲੋ ਛੱਡੋ ਬਾਹਰ ਦੀ ਗੱਲ, ਕਹਿ ਦੇਣਗੇ ਜੀ ਇਹ ਤਾਂ ਬਾਹਰ ਦੀ ਹੈ। ਯੂਪੀ ਚ ਲੈ ਲਓ, ਕਿੰਨੇ ਕੁ ਲੋਕ ਸਾਡੇ ਜਾ ਰਹੇ ਨੇ ਯੂਪੀ ਚ, ਔਰ ਕੀ ਉਹ ਲੋਕ ਉੱਥੋਂ ਦੀਆਂ ਫਾਰਮੈਲਿਟੀਆਂ ਪੂਰੀਆਂ ਕਰ ਰਹੇ ਕਿ ਨਹੀਂ? ਕੀ ਉਹ ਇੱਕੋ ਥਾਂ ਤੇ 50 ਲੱਖ ਹੋ ਗਏ ਨੇ? ਮੈਂ ਤੁਹਾਨੂੰ ਕਿਹਾ ਸਾਰੀ ਦੁਨੀਆ ਦੇ ਪੰਜਾਬੀ ਜਮ੍ਹਾਂ ਕਰ ਲਓ ਤਾਂ ਨਹੀਂ 50 ਲੱਖ ਬਣਦੇ, ਇੱਥੇ ਇਕੱਲੇ ਪੰਜਾਬ ਚ ਹੋ ਗਏ ਨੇ। ਔਰ 50 ਲੱਖ ਅੱਜ ਨੇ, ਸਾਲ ਬਾਅਦ ਕਿੰਨੇ ਹੋਣਗੇ? ਸਾਡੀ ਡੈਮੋਗ੍ਰਾਫੀ ਚੇਂਜ। ਆਂਦੇ ਜੀ ਇਹ ਤਾਂ ਨੈਚੁਰਲ ਫਨੋਮਨਾ ਹੈ। ਜੇ ਨੈਚੁਰਲ ਫਨੋਮਨਾ ਹੈ ਤਾਂ ਪੰਜਾਬੀ ਸੂਬਾ ਕਿਉਂ ਲਿਆ ਸੀ? ਰਹਿਣ ਦਿੰਦੇ, ਵੱਡਾ ਪੰਜਾਬ ਛੋਟਾ ਕਿਉਂ ਕੀਤਾ? ਇਸੇ ਲਈ ਕੀਤਾ ਨਾ ਕਿ ਪੰਜਾਬੀਆਂ ਦਾ ਬੋਲਬਾਲਾ ਹੋਵੇ, ਪੰਜਾਬ ਵਾਲੇ ਆਪਦੇ ਹਿਸਾਬ ਨਾਲ ਪੰਜਾਬ ਨੂੰ ਚਲਾਉਣ, ਉਹਨਾਂ ਦੀ ਲੈਂਗੁਏਜ ਹੋਵੇ, ਉਹਨਾਂ ਦੇ ਰੀਤੀ ਰਿਵਾਜ ਹੋਣ, ਸਾਰਾ ਕੁਝ ਉਹਨਾਂ ਦਾ ਹੋਵੇ। ਕੀ ਉਹਨੂੰ ਬਦਲ ਦਿਆਂਗੇ ਹੁਣ? ਔਰ ਅਸੀਂ ਉਹ ਵੀ ਨਹੀਂ ਕਹਿ ਰਹੇ ਕਿ ਨਹੀਂ ਜਮਾਂ ਹੀ ਮਨਾ ਕਰ ਦਿਓ। ਮੈਂ ਤੁਹਾਨੂੰ ਕਿਹਾ ਸੀ ਉਹਨਾਂ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਕਹਿ ਰਹੇ ਹਾਂ ਕਿ ਆਹ ਚੀਜ਼ਾਂ ਕਰ ਲਓ, ਤੁਸੀਂ ਰਹਿ ਜਾਓ। ਯਾਰ ਉਹ ਵੀ ਨਹੀਂ ਕਵਾਂਗੇ ਜਿਹੜੀਆਂ ਬਾਕੀ ਸਟੇਟਾਂ 'ਚ ਹੋ ਰਹੀਆਂ, ਤਾਂ ਫਿਰ ਕੀ ਕਵਾਂਗੇ?
ਮੇਰਾ ਲਾਸਟ ਸਵਾਲ ਆ, ਕਦੋਂ ਉਹ ਹੋ ਸਕਦਾ ਹੈ ਕਿ ਸਿਸਟਮ ਸਾਰਾ, ਢਾਂਚਾ ਸਾਰਾ ਸਹੀ ਹੋ ਜੇ, ਜਦੋਂ ਅਮਿਤੋਜ ਹੋਰੀ ਕਹਿੰਦੇ ਚਲੋ ਤੁਸੀਂ ਸਿਸਟਮ ਚਲਾਓ, ਅਸੀਂ ਆਰਾਮ ਨਾਲ ਹੁਣ ਆਪਣੀਆਂ ਫਿਲਮਾਂ ਬਣਾਈਏ, ਸਾਰਾ ਕੁਝ ਠੀਕ ਠਾਕ ਹੈ?
ਤੁਸੀਂ ਦੱਸ ਦਿਓ ਜੇ ਜਦੋਂ ਹੋ ਗਿਆ ਗੱਲਾਂ, ਜਦੋਂ ਹੋ ਗਈਆਂ, ਪਾਣੀ ਸਾਫ਼ ਹੋ ਗਿਆ, ਇਹ 3 ਸੈਂਟਰਾਂ ਤੇ ਇੰਨਾ ਰੌਲਾ ਪਾ ਲਿਆ, 2000 ਸੈਂਟਰ ਕਦੋਂ ਬੰਦ ਹੋਏ? ਕਦੋਂ ਬੰਦ ਹੋਏ? ਆਹ ਕਾਨੂੰਨ ਇਹਨਾਂ ਨੂੰ ਮੈਂ ਤਾਂ ਪਹਿਲਾਂ ਕਹਿ ਕੇ ਸ਼ੁਰੂ ਕੀਤਾ ਕਿ ਇਹ ਕੰਮ ਗਵਰਨਮੈਂਟ ਦੇ ਨੇ, ਕਰਨੇ ਸਾਨੂੰ ਪੈ ਰਹੇ ਆ। ਮੈਨੂੰ ਤਾਂ ਹਾਸਾ ਆਉਂਦਾ ਖੇਤੀਬਾੜੀ ਯੂਨੀਅਨਾਂ ਲੜਨ, ਪਾਣੀ ਅਸੀਂ ਲੜੀਏ, ਆ ਜਿੰਨਾ ਵੀ ਬੁਨਿਆਦੀ ਮਸਲੇ ਨੇ ਉਹ ਵੀ ਅਸੀਂ ਲੜੀਏ, ਤਾਂ ਸਰਕਾਰਾਂ ਬਣਾਈਆਂ ਨੇ ਬਦਲੀਆਂ ਕਰਨ ਨੂੰ, ਪੈਸੇ ਖਾਣ ਨੂੰ। ਸਾਡੇ ਫੈਡਰਲਿਜ਼ਮ ਦਾ ਮਸਲਾ ਹੈ, ਸਰਕਾਰ ਲੜੇ, ਪੰਜਾਬ ਦੇ ਲੋਕ ਪਿੱਛੇ ਖੜਨ। ਕਿੰਨੇ ਮਸਲੇ ਨੇ, ਕੋਈ ਹੱਲ ਕੀਤਾ? ਚੰਡੀਗੜ੍ਹ ਗਿਣ ਲਓ, BBM ਗਿਣ ਲਓ, BS, ਕਿੰਨੇ ਮਰਜ਼ੀ ਗਿਣ ਲਓ। ਉਹ ਬਾਕੀ ਸਟੇਟਾਂ ਬੋਲੀ ਜਾਂਦੀਆਂ ਨੇ, ਬੰਗਾਲ ਹੋਵੇ ਜਾਂ ਬਾਕੀ ਹੁਣ ਮਹਾਰਾਸ਼ਟਰ ਹੋਵੇ ਜਾਂ ਸਾਊਥ ਵਾਲੇ ਹੋਣ, ਸਾਡੇ ਤਾਂ ਬੋਲਦੇ ਹੀ ਕੱਖ ਨਹੀਂ। ਨਾ ਇਹਨਾਂ ਨੂੰ ਆਪਦੀ ਲੈਂਗੁਏਜ ਦੀ ਚਿੰਤਾ ਹੈ। ਹੁੰਦਾ ਕੀ ਹੈ, ਕਰਪਸ਼ਨ ਕਰ ਲੈਂਦੇ ਨੇ, ਫਿਰ ਉਹ ਸੈਂਟਰ ਵਾਲੇ ਡਰਾਉਂਦੇ ਨੇ, ਭੇਜ ਗਏ ਈਡੀ, ਭੇਜ ਗਏ ਫਲਾਨੀ ਸੰਸਥਾ, ਇਨਕਮ ਟੈਕਸ, ਚੁੱਪ ਕਰ ਜਾਂਦੇ ਨੇ। ਆ ਹੁਣ ਵਾਲੇ ਤਾਂ ਵੈਸੇ ਹੀ ਉਹਨਾਂ ਦੇ ਨਾਲ ਘਿਓ ਖਿਚੜੀ ਨੇ। ਓਏ ਮੈਂ ਸੈਂਟਰ ਗਵਰਨਮੈਂਟ ਨੂੰ ਕਹੂੰਗਾ ਕਿ ਉਹਨਾਂ ਨੇ ਦੇਸ਼ ਦੇ ਹਿਸਾਬ ਨਾਲ ਵੇਖਣਾ। ਤੁਹਾਡੀ ਸਟੇਟ ਗਵਰਨਮੈਂਟ ਕਿਸ ਲਈ ਹੈ? ਕਿ ਤੁਸੀਂ ਸਟੇਟ ਦੇ ਹਿਸਾਬ ਨਾਲ ਵੇਖੋ, ਇੱਥੋਂ ਦੇ ਲੋਕਾਂ ਦੀਆਂ ਫੀਲਿੰਗਸ, ਲੈਂਗੁਏਜ, ਸਾਰੀਆਂ ਕਲਚਰ ਦੇ ਹਿਸਾਬ ਨਾਲ ਵੇਖੋ। ਜਿਹੜੇ ਵੇਂਦੇ ਹੀ ਨਹੀਂ, ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ, ਨਲਾਇਕ ਨੇ। ਮੈਂ ਇਸੇ ਲਈ ਆਹਨਾ, ਪੰਜਾਬ ਸਰਕਾਰਾਂ ਪਹਿਲੀਆਂ ਵੀ ਤੇ ਆ ਵੀ ਨਲਾਇਕ, ਸੈਂਟਰ ਸਰਕਾਰਾਂ ਪਹਿਲੀਆਂ ਵੀ ਤੇ ਹੁਣ ਵੀ ਬਦਮਾਸ਼ ਦੇ ਪੰਜਾਬ ਦੇ ਪੁਆਇੰਟ ਆਫ View ਤੋਂ।